ਦੋਸਤੋ, ਕਦੇ-ਕਦੇ ਅਸੀਂ ਆਉਣ ਵਾਲੇ ਸਮੇਂ ਬਾਰੇ ਸੋਚ-ਸੋਚ ਕੇ ਪਰੇਸ਼ਾਨ ਹੁੰਦੇ ਰਹਿੰਦੇ ਹਾਂ ਤੇ ਆਪਣਾ ਇਹ ਸਮਾਂ ਵੀ ਖਰਾਬ ਕਰ ਲੈਂਦੇ ਹਾਂ ਜਿਹਦੇ ਵਿੱਚ ਅਸੀਂ ਜੀ ਰਹੇ ਹੁੰਦੇ ਹਾਂ। ਸੋ ਇਸੇ ਹੀ ਗੱਲ ਨੂੰ ਅਸੀਂ ਇੱਕ ਕਹਾਣੀ ਰਾਹੀਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਬਹੁਤ ਹੀ ਸੋਹਣੀ ਕਹਾਣੀ ਹੈ, ਅਖੀਰ ਤੱਕ ਜ਼ਰੂਰ ਸੁਣਿਓ ਤਾਂ ਜੋ ਅਸੀਂ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝ ਸਕੀਏ ਤੇ ਪਰੇਸ਼ਾਨੀ ਨੂੰ ਆਪਣੀ ਜ਼ਿੰਦਗੀ ਤੋਂ ਦੂਰ ਕਰ ਸਕੀਏ। ਸੋ ਸ਼ੁਰੂ ਕਰਦੇ ਹਾਂ। ਇੱਕ ਪਿੰਡ ਵਿੱਚ ਇੱਕ ਚਿੱਟੀ ਦਾੜ੍ਹੀ ਵਾਲਾ ਬਾਬਾ ਰਹਿੰਦਾ ਸੀ। ਉਹ ਬਾਬਾ ਸੀ ਤਾਂ ਗਰੀਬ ਤੇ ਬਿਰਧ, ਪਰ ਨਗਰ ਦਾ ਰਾਜਾ ਵੀ ਬਾਬੇ ਤੋਂ ਜਲਣ ਰੱਖਦਾ ਸੀ। ਤੇ ਫਿਰ ਕੁਝ ਅਜਿਹਾ ਹੋਇਆ ਕਿ ਵੇਂਹਦੇ ਹੀ ਵੇਂਹਦੇ ਚਿੱਟੀ ਦਾੜ੍ਹੀ ਵਾਲਾ ਬਾਬਾ ਪੂਰੇ ਨਗਰ ਵਿੱਚ ਮਸ਼ਹੂਰ ਹੋ ਗਿਆ। ਇਹ ਕਹਾਣੀ ਹੈ ਸੁੰਦਰ ਨਗਰ ਵਿੱਚ ਰਹਿਣ ਵਾਲੇ ਚਿੱਟੀ ਦਾੜ੍ਹੀ ਵਾਲੇ ਬਾਬੇ ਦੀ, ਜੋ ਕਿ ਜੰਗਲ ਦੀਆਂ ਲੱਕੜਾਂ ਵੇਚ ਕੇ ਜੀਵਨ ਬਤੀਤ ਕਰ ਰਿਹਾ ਸੀ। ਉਹ ਗਰੀਬ ਸੀ, ਪਰ ਬਾਬਾ ਆਪਣੀਆਂ ਚੰਗੀਆਂ ਗੱਲਾਂ ਤੇ ਚਿੱਟੇ ਘੋੜੇ ਦੇ ਲਈ ਜਾਣਿਆ ਜਾਂਦਾ ਸੀ। ਬਾਬੇ ਕੋਲ ਚਿੱਟੇ ਰੰਗ ਦਾ ਬਹੁਤ ਸੋਹਣਾ ਘੋੜਾ ਸੀ। ਇਹੋ ਜਿਹਾ ਘੋੜਾ ਪੂਰੇ ਪਿੰਡ ਵਿੱਚ ਤਾਂ ਕੀ, ਆਸ-ਪਾਸ ਦੇ ਰਾਜਾਂ ਵਿੱਚ ਵੀ ਨਹੀਂ ਸੀ, ਜਿਸ ਕਰਕੇ ਨਗਰ ਦਾ ਰਾਜਾ ਵੀ ਬਾਬੇ ਤੋਂ ਥੋੜ੍ਹੀ ਘਿਰਣਾ ਰੱਖਦਾ ਸੀ, ਉਸ ਨਾਲ ਈਰਖਾ ਰੱਖਦਾ ਸੀ। ਕਈ ਅਮੀਰ ਲੋਕਾਂ ਨੇ ਘੋੜੇ ਨੂੰ ਖਰੀਦਣ ਦੀ ਕੋਸ਼ਿਸ਼ ਵੀ ਕੀਤੀ ਤੇ ਰਾਜੇ ਨੇ ਵੀ ਬੰਦੇ ਭੇਜ ਕੇ ਸੋਨੇ ਦੇ ਸਿੱਕਿਆਂ ਦੇ ਦਾਮ ਲਗਾਏ, ਪਰ ਦਾੜ੍ਹੀ ਵਾਲੇ ਬਾਬੇ ਉੱਪਰ ਕਿਸੇ ਵੀ ਲਾਲਚ ਦਾ ਕੋਈ ਅਸਰ ਨਹੀਂ ਹੋਇਆ। ਬਾਬਾ ਇੱਕ ਹੀ ਗੱਲ ਆਖਦਾ ਸੀ ਕਿ ਇਹ ਘੋੜਾ ਸਿਰਫ ਘੋੜਾ ਨਹੀਂ ਹੈ, ਮੇਰੇ ਪਰਿਵਾਰ ਦਾ ਜੀਅ ਹੈ, ਮੈਂਬਰ ਹੈ, ਇਹ ਕੋਈ ਸੰਪਤੀ ਨਹੀਂ ਹੈ। ਮੈਂ ਕਦੇ ਵੀ ਧਨ ਦੇ ਲਾਲਚ ਵਿੱਚ ਘਰ ਦੇ ਜੀਅ ਨੂੰ ਨਹੀਂ ਵੇਚ ਸਕਦਾ। ਫਿਰ ਇੱਕ ਦਿਨ ਸਵੇਰ ਵੇਲੇ ਬਾਬੇ ਨੇ ਵੇਖਿਆ ਕਿ ਘੋੜਾ ਤਬੇਲੇ ਵਿੱਚ ਨਹੀਂ ਹੈ। ਬਾਬੇ ਨੇ ਆਲੇ ਦੁਆਲੇ ਸਾਰੇ ਕਿਤੇ ਲੱਭਿਆ, ਲੋਕਾਂ ਤੋਂ ਪੁੱਛਗਿੱਛ ਵੀ ਕੀਤੀ, ਪਰ ਘੋੜਾ ਨਹੀਂ ਮਿਲਿਆ। ਖਬਰ ਪੂਰੇ ਨਗਰ ਵਿੱਚ ਫੈਲ ਗਈ। ਬਹੁਤ ਸਾਰੇ ਲੋਕ ਇਕੱਠੇ ਹੋਏ ਤੇ ਜਲੇ ਤੇ ਲੂਣ ਛਿੜਕਦੇ ਹੋਏ ਗੱਲਾਂ ਕਰਨ ਲੱਗੇ, ਸਾਨੂੰ ਤਾਂ ਪਹਿਲਾਂ ਤੋਂ ਹੀ ਪਤਾ ਸੀ ਕਿ ਕਿਸੇ ਦਿਨ ਇਹ ਘੋੜਾ ਚੋਰੀ ਹੋ ਜਾਣਾ। ਇਹ ਬਾਬਾ ਬਹੁਤ ਗਰੀਬ ਤੇ ਕਮਜ਼ੋਰ ਹੈ, ਭਲਾ ਇੰਨੇ ਕੀਮਤੀ ਘੋੜੇ ਦੀ ਸਾਂਭ ਸੰਭਾਲ ਕਿਵੇਂ ਕਰਦਾ? ਇੱਕ ਬੰਦਾ ਹੱਸਦੇ ਹੋਏ ਬੋਲਿਆ ਕਿ ਬਾਬਾ, ਤੇਰਾ ਤਾਂ ਬਹੁਤ ਨੁਕਸਾਨ ਹੋ ਗਿਆ, ਇਸ ਤੋਂ ਬੁਰੀ ਕਿਸਮਤ ਕਿਹਦੀ ਹੋਣੀ ਹੈ? ਜੇਕਰ ਤੂੰ ਘੋੜਾ ਰਾਜੇ ਨੂੰ ਵੇਚ ਦਿੰਦਾ ਤਾਂ ਚੰਗਾ ਪੈਸਾ ਮਿਲ ਜਾਣਾ ਸੀ ਤੇ ਇਹ ਬੁਢਾਪਾ ਵੀ ਆਰਾਮ ਨਾਲ ਕੱਟਿਆ ਜਾਂਦਾ। ਬਾਬੇ ਨੇ ਕਿਸੇ ਦੀ ਵੀ ਗੱਲ ਉੱਪਰ ਕੋਈ ਪ੍ਰਤੀਕਿਰਿਆ ਨਹੀਂ ਦਿੱਤੀ, ਕੋਈ ਰਿਐਕਟ ਨਹੀਂ ਕੀਤਾ। ਬਸ ਇੱਕ ਗੱਲ ਕਹੀ, ਜੋ ਹੈ ਸਭ ਠੀਕ ਹੈ, ਸੱਚ ਸਿਰਫ ਇੰਨਾ ਕੁ ਹੈ ਕਿ ਘੋੜਾ ਤਬੇਲੇ ਵਿੱਚ ਨਹੀਂ ਹੈ, ਬਾਕੀ ਅੱਗੇ ਦੇਖਾਂਗੇ। ਇਸ ਗੱਲ ਨੂੰ ਇੱਕ ਮਹੀਨਾ ਬੀਤ ਗਿਆ। ਫਿਰ ਅਚਾਨਕ ਇੱਕ ਰਾਤ ਘੋੜਾ ਵਾਪਸ ਮੁੜ ਆਇਆ। ਘੋੜਾ ਚੋਰੀ ਨਹੀਂ ਸੀ ਹੋਇਆ, ਬਲਕਿ ਉਹ ਜੰਗਲ ਵਿੱਚ ਭੱਜ ਗਿਆ ਸੀ। ਪਰ ਦੋਸਤੋ, ਹੈਰਾਨੀ ਦੀ ਗੱਲ ਤਾਂ ਇਹ ਹੋਈ ਕਿ ਉਸ ਘੋੜੇ ਦੇ ਨਾਲ ਉਸੇ ਨਸਲ ਦੇ ਇੱਕ ਦਰਜਨ ਘੋੜੇ ਹੋਰ ਆ ਗਏ। ਖਬਰ ਫਿਰ ਅੱਗ ਦੀ ਤਰ੍ਹਾਂ ਨਗਰ ਵਿੱਚ ਫੈਲੀ। ਲੋਕ ਫਿਰ ਇਕੱਠੇ ਹੋਏ ਤੇ ਬਾਬੇ ਨੂੰ ਬੋਲੇ, ਤੁਸੀਂ ਸਹੀ ਸੀ, ਘੋੜੇ ਦਾ ਜਾਣਾ ਮੰਦਭਾਗਾ ਨਹੀਂ ਸੀ, ਸਗੋਂ ਇਹ ਤਾਂ ਵਰਦਾਨ ਸਾਬਤ ਹੋਇਆ। ਤੁਹਾਡੇ ਤਾਂ ਵਾਰੇ ਨਿਆਰੇ ਹੋ ਗਏ ਬਾਬਾ, ਹੁਣ ਤਾਂ ਤੁਸੀਂ ਘੋੜਿਆਂ ਦੇ ਵਪਾਰੀ ਬਣ ਸਕਦੇ ਹੋ। ਬਾਬਾ ਫਿਰ ਸ਼ਾਂਤ ਰਿਹਾ ਤੇ ਬੋਲਿਆ ਕਿ ਸੱਚ ਇਹ ਹੈ ਕਿ ਘੋੜੇ ਦੇ ਨਾਲ 12 ਘੋੜੇ ਹੋਰ ਆਏ ਨੇ। ਜੋ ਹੈ ਸਭ ਠੀਕ ਹੈ, ਬਾਕੀ ਅੱਗੇ ਦੇਖਾਂਗੇ। ਬਾਬੇ ਦੇ ਜਵਾਨ ਪੁੱਤਰ ਨੇ ਜੰਗਲੀ ਘੋੜਿਆਂ ਨੂੰ ਸਿਖਾਉਣਾ ਸ਼ੁਰੂ ਕਰ ਦਿੱਤਾ। ਫਿਰ ਇੱਕ ਹਫ਼ਤੇ ਦੇ ਬਾਅਦ ਹੀ ਲੜਕਾ ਜੰਗਲੀ ਘੋੜੇ ਤੋਂ ਡਿੱਗ ਪਿਆ ਤੇ ਇੱਕ ਲੱਤ ਤੋਂ ਲੰਗੜਾ ਹੋ ਗਿਆ। ਲੋਕ ਫਿਰ ਆਏ ਤੇ ਦੁੱਖ ਪ੍ਰਗਟਾਉਂਦੇ ਹੋਏ ਬੋਲੇ, ਬਾਬਾ, ਤੁਹਾਡੇ ਨਾਲ ਤਾਂ ਬਹੁਤ ਬੁਰਾ ਹੋਇਆ ਹੈ। ਇਹ 12 ਘੋੜੇ ਮਿਲਣਾ ਕੋਈ ਵਰਦਾਨ ਨਹੀਂ, ਸਗੋਂ ਸ਼ਰਾਪ ਸੀ। ਤੁਹਾਡੇ ਇਕਲੌਤੇ ਪੁੱਤਰ ਦੀ ਲੱਤ ਟੁੱਟ ਗਈ, ਹੁਣ ਇਸ ਦਾ ਵਿਆਹ ਕਿਵੇਂ ਹੋਵੇਗਾ? ਵਿਚਾਰੇ ਦੀ ਕਿਸਮਤ ਖਰਾਬ ਹੈ। ਪਰ ਬਾਬੇ ਉੱਪਰ ਲੋਕਾਂ ਦੀਆਂ ਗੱਲਾਂ ਦਾ ਕੋਈ ਅਸਰ ਨਹੀਂ ਹੋਇਆ। ਬਾਬੇ ਨੇ ਕਿਹਾ ਕਿ ਸੱਚ ਇਹ ਹੈ ਕਿ ਪੁੱਤਰ ਨੇ ਲੱਤ ਗਵਾਈ ਹੈ। ਇਹ ਵੀ ਸੱਚ ਹੈ ਕਿ ਹੁਣ ਮੈਂ ਬੁਢਾਪੇ ਵਿੱਚ ਉਸ ਦੀ ਮਦਦ ਕਰਨੀ ਹੈ, ਪਰੰਤੂ ਜੋ ਹੈ ਸਭ ਠੀਕ ਹੈ, ਬਾਕੀ ਅੱਗੇ ਦੇਖਾਂਗੇ। ਕੁਝ ਸਮੇਂ ਬਾਅਦ ਕੀ ਹੋਇਆ ਕਿ ਰਾਜੇ ਦੇ ਦੁਸ਼ਮਣਾਂ ਨੇ ਵੱਡੀ ਫੌਜ ਦੇ ਨਾਲ ਨਗਰ ਉੱਪਰ ਹਮਲਾ ਕਰ ਦਿੱਤਾ। ਅਚਾਨਕ ਹੋਏ ਹਮਲੇ ਦੇ ਕਾਰਨ ਰਾਜੇ ਦੀ ਫੌਜ ਕਮਜ਼ੋਰ ਪੈਣ ਲੱਗੀ। ਇਸ ਲਈ ਨਗਰ ਦੇ ਸਾਰੇ ਨੌਜਵਾਨਾਂ ਨੂੰ ਜ਼ਬਰਦਸਤੀ ਫੌਜ ਵਿੱਚ ਲਿਜਾਇਆ ਗਿਆ। ਪਰ ਲੰਗੜਾ ਹੋਣ ਦੇ ਕਾਰਨ ਉਸ ਦਾੜ੍ਹੀ ਵਾਲੇ ਬਾਬੇ ਦਾ ਲੜਕਾ ਬਚ ਗਿਆ। ਲੋਕ ਫਿਰ ਰੋਂਦੇ ਬਿਲਕਦੇ ਬਾਬੇ ਦੇ ਘਰ ਇਕੱਠੇ ਹੋਏ। ਲੋਕਾਂ ਨੇ ਬਾਬੇ ਨੂੰ ਕਿਹਾ, ਬਾਬਾ, ਤੁਸੀਂ ਸਹੀ ਸੀ, ਲੜਕੇ ਦੀ ਲੱਤ ਟੁੱਟਣੀ ਤੁਹਾਡੇ ਲਈ ਵਰਦਾਨ ਸਾਬਤ ਹੋਇਆ। ਉਸ ਨੂੰ ਯੁੱਧ ਵਿੱਚ ਨਹੀਂ ਜਾਣਾ ਪਿਆ। ਪਰ ਅਸੀਂ ਸਾਰੇ ਬਹੁਤ ਪਰੇਸ਼ਾਨ ਹਾਂ। ਸਾਡੇ ਸਭ ਦੇ ਬੱਚੇ ਚਲੇ ਗਏ, ਹੁਣ ਪਤਾ ਨਹੀਂ ਕਦੋਂ ਵਾਪਸ ਆਉਣਗੇ ਤੇ ਆਉਣਗੇ ਵੀ ਜਾਂ ਨਹੀਂ, ਇਹ ਵੀ ਨਹੀਂ ਪਤਾ। ਬਾਬਾ, ਅਸੀਂ ਸਾਰੇ ਜਾਣਦੇ ਹਾਂ ਕਿ ਤੁਸੀਂ ਸੁੱਖ ਦੁੱਖ ਵਿੱਚ ਇੱਕੋ ਜਿਹੇ ਰਹਿੰਦੇ ਹੋ, ਸਾਡੀ ਮਦਦ ਕਰੋ।
ਤਾਂ ਬਾਬੇ ਨੇ ਕਹਿਣਾ ਸ਼ੁਰੂ ਕੀਤਾ ਕਿ ਸਭ ਤੋਂ ਪਹਿਲਾਂ ਸੱਚ ਨੂੰ ਸਮਝੋ। ਸੱਚ ਸਿਰਫ ਇਹ ਹੈ ਕਿ ਤੁਹਾਡੇ ਲੜਕੇ ਮਾਤ ਭੂਮੀ ਦੀ ਸੇਵਾ ਵਿੱਚ ਗਏ ਨੇ। ਸ਼ਾਇਦ ਤੁਹਾਡੀ ਮਰਜ਼ੀ ਨਹੀਂ ਸੀ, ਫਿਰ ਵੀ ਉਹ ਗਏ ਨੇ। ਬਾਕੀ ਇਹ ਸ਼ਰਾਪ ਹੈ ਜਾਂ ਵਰਦਾਨ, ਇਹ ਕੋਈ ਨਹੀਂ ਜਾਣਦਾ। ਬਾਬੇ ਨੇ ਕਿਹਾ ਕਿ ਦੂਸਰੀ ਗੱਲ, ਤੁਸੀਂ ਜਦੋਂ ਤੱਕ ਹੋਣੀ ਨੂੰ ਚੰਗਾ ਜਾਂ ਬੁਰਾ ਕਹਿਣ ਦੀ ਆਦਤ ਨਹੀਂ ਛੱਡੋਗੇ, ਉਦੋਂ ਤੱਕ ਪਰੇਸ਼ਾਨ ਹੁੰਦੇ ਰਹੋਗੇ। ਕਿਸਮਤ ਦਾ ਕੀ ਧਿਆਨ ਰੱਖਣਾ? ਜੇਕਰ ਧਿਆਨ ਰੱਖਣਾ ਹੀ ਹੈ ਤਾਂ ਆਪਣੇ ਕਰਮਾਂ ਦਾ ਧਿਆਨ ਰੱਖੋ, ਆਪਣੀ ਸੋਚ ਦਾ ਧਿਆਨ ਰੱਖੋ ਤੇ ਮਸਤ ਹਲਕੇ ਬਣੇ ਰਹੋ। ਦੋਸਤੋ, ਓਸ਼ੋ ਕਹਿੰਦੇ ਨੇ ਕਿ ਫਾਇਦਾ, ਨੁਕਸਾਨ ਜਾਂ ਕਿਸਮਤ, ਇਹ ਹੋਣੀ ਦਾ ਇੱਕ ਛੋਟਾ ਹਿੱਸਾ ਹੈ। ਜਿਵੇਂ ਇੱਕ ਲਾਈਨ ਪੜ੍ਹ ਕੇ ਅਸੀਂ ਪੂਰੀ ਕਿਤਾਬ ਕਦੇ ਨਹੀਂ ਸਮਝ ਸਕਦੇ, ਉਸੇ ਤਰ੍ਹਾਂ ਹੀ ਇੱਕ ਘਟਨਾ ਦੇ ਆਧਾਰ ਤੇ ਤੁਸੀਂ ਜੀਵਨ ਦੇ ਚੰਗੇ ਜਾਂ ਬੁਰੇ ਦਾ ਫੈਸਲਾ ਕਿਵੇਂ ਕਰ ਸਕਦੇ ਹੋ? ਓਸ਼ੋ ਕਹਿੰਦੇ ਨੇ ਕਿ ਜੋ ਸਾਡੇ ਵੱਸ ਵਿੱਚ ਹੀ ਨਹੀਂ ਹੁੰਦਾ, ਅਸੀਂ ਉਸ ਦੇ ਬਾਰੇ ਆਪਣੀ ਰਾਏ ਬਣਾ ਲੈਂਦੇ ਹਾਂ ਤੇ ਬੇਮਤਲਬ ਦੀ ਜੱਜਮੈਂਟ ਦੇ ਕੇ ਪਰੇਸ਼ਾਨ ਹੁੰਦੇ ਰਹਿੰਦੇ ਹਾਂ। ਜੀਵਨ ਦੀਆਂ ਛੋਟੀਆਂ-ਛੋਟੀਆਂ ਘਟਨਾਵਾਂ ਨੂੰ ਲੈ ਕੇ ਕੋਈ ਸਿੱਟਾ ਨਾ ਕੱਢੋ, ਬਲਕਿ ਇਸ ਪਲ ਵਿੱਚ ਰਹੋ। ਇਸੇ ਪਲ ਵਿੱਚ ਜੀਵਨ ਹੈ ਤੇ ਮਸਤ ਰਹਿ ਕੇ ਆਪਣਾ ਕੰਮ ਕਰੋ। ਸਵਾਮੀ ਵਿਵੇਕਾਨੰਦ ਜੀ ਵੀ ਕਹਿੰਦੇ ਨੇ ਕਿ ਤੁਹਾਨੂੰ ਜੋ ਵੀ ਮਜ਼ਾ ਚਾਹੀਦਾ ਹੈ, ਉਹ ਆਪਣੇ ਤਾਂ ਕਿਤੇ ਜਾ ਕੇ ਮਨ ਭਟਕਣਾ ਬੰਦ ਕਰਦਾ ਹੈ। ਇਸ ਕਹਾਣੀ ਤੋਂ ਇੱਕ ਹੋਰ ਸਿੱਖਿਆ ਮਿਲਦੀ ਹੈ ਕਿ ਜੋ ਰੱਬ ਕਰਦਾ, ਚੰਗੇ ਦੇ ਲਈ ਕਰਦਾ। ਰੱਬ ਨੂੰ ਮਿਹਣੇ ਦੇਣ ਤੋਂ ਚੰਗਾ ਹੈ ਕਿ ਆਪਣੇ ਕਰਮਾਂ ਉੱਪਰ ਧਿਆਨ ਰੱਖ ਕੇ ਅਤੀਤ ਦਾ ਪਛਤਾਵਾ ਤੇ ਭਵਿੱਖ ਦੀ ਚਿੰਤਾ ਛੱਡ ਕੇ ਸੱਚ ਰਹਿ ਕੇ ਆਪਣਾ ਕੀਮਤੀ ਜੀਵਨ ਆਨੰਦ ਨਾਲ ਬਤੀਤ ਕਰੀਏ ਤੇ ਉਸ ਡਾਢੇ ਉੱਪਰ ਵਿਸ਼ਵਾਸ ਰੱਖ ਕੇ, ਉਸ ਨੂੰ ਯਾਦ ਰੱਖ ਕੇ, ਧਿਆਨ ਧਰ ਕੇ ਕਰਮ ਕਰਦੇ ਜਾਈਏ। ਫਿਰ ਹੀ ਅਸੀਂ ਆਪਣੀ ਜ਼ਿੰਦਗੀ ਵਿੱਚ ਹਮੇਸ਼ਾ ਖੁਸ਼ ਰਹਿ ਸਕਦੇ ਹਾਂ। ਸੋ ਦੋਸਤੋ, ਮੈਨੂੰ ਉਮੀਦ ਹੈ ਕਿ ਇਸ ਪਿਆਰੀ ਜਿਹੀ ਕਹਾਣੀ ਰਾਹੀਂ ਤੁਸੀਂ ਆਪਣੀ ਅਨਮੋਲ ਜ਼ਿੰਦਗੀ ਨੂੰ ਹੋਰ ਬਿਹਤਰ ਬਣਾਉਣ ਵਿੱਚ ਕਾਮਯਾਬ ਜ਼ਰੂਰ ਹੋਵੋਗੇ। ਮੈਂ ਇਸੇ ਤਰ੍ਹਾਂ ਦੀਆਂ ਕਹਾਣੀਆਂ ਤੁਹਾਡੇ ਲਈ, ਤੁਹਾਡੇ ਆਤਮ ਵਿਸ਼ਵਾਸ ਲਈ ਲੈ ਕੇ ਆਉਂਦਾ ਰਹਾਂਗਾ।